ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਚੈਂਪੀਅਨਸ਼ਿਪ ਦੀ ਗੱਲ ਚੱਲੀ ਹੈ, ਉਹਦੇ ਦੀ ਇੱਕ ਗੱਲ ਇਹ ਵੀ ਬੜੀ ਚੱਲ ਰਹੀ ਹੈ ਵੀ ਦੋਦੇ ਵਾਲਾ ਰੁਪਿੰਦਰ ਪਹਿਲੇ ਮੈਚ ਤੋਂ ਲੈ ਕੇ ਫਾਈਨਲ ਤੱਕ ਬਾਕਮਾਲ ਪ੍ਰਦਰਸ਼ਨ ਕੀਤਾ ਹੈ। ਪਰ ਯਾਰ ਟਰੈਕਟਰ ਤੇ ਚਲੋ ਜਿਹੜਾ ਬੈਸਟਾਂ ਲਈ ਰੱਖਿਆ ਗਿਆ ਸੀਗਾ, ਪਰ ਉਹਦੇ ਵੀ ਇਹ ਗੱਲ ਹੋਈ ਵੀ ਕੋਈ ਇਦਾਂ ਦਾ ਅਵਾਰਡ ਜਾਂ ਇਦਾਂ ਦੀ ਜਿਹੜਾ ਬੈਸਟਾਂ ਤੋਂ ਇਲਾਵਾ ਜਿਹੜਾ ਪਲੇਅਰ ਆਫ the tournament ਜਿਹੜਾ ਕੱਢਿਆ ਜਾਣਾ ਚਾਹੀਦਾ ਹੈ, ਉਹਦੇ ਤੇ ਰਹਿ ਗਿਆ। ਚਲੋ ਜੋ ਕੁਝ ਪਿੱਛੇ ਰਹਿ ਗਿਆ ਤੇ ਉਹ Kabaddi ਵਾਲਿਆਂ ਦਾ ਫਰਜ਼ ਬਣਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਚਾਹੇ ਉਹ ਫੈਡਰੇਸ਼ਨਾਂ ਦੇ ਮੈਚ ਆ ਤੇ ਚਾਹੇ ਉਹ 8 ਆਲ ਓਪਨ ਦੀਆਂ ਟੀਮਾਂ ਦੇ ਮੈਚ ਹੁੰਦੇ ਆ, ਜੇ ਕੋਈ ਖਿਡਾਰੀ ਇਦਾਂ ਦੀ ਪਰਫਾਰਮੈਂਸ ਦਿੰਦਾ ਜੇ ਉਹ ਫਾਈਨਲ ਦੇ ਵਿੱਚ ਇੱਕ ਅੱਧੇ ਨੰਬਰ ਤੇ ਰਹਿ ਜਾਂਦਾ ਹੈ, ਪਰ ਸਾਰੇ ਮੈਚਾਂ ਦੇ ਵਿੱਚ ਜੇ ਉਹ ਜ਼ੋਰ ਮਾਰਦਾ, ਉਹਦੇ ਲਈ Kabaddi ਵਾਲਿਆਂ ਦਾ, ਫੈਡਰੇਸ਼ਨਾਂ ਦਾ ਕੋਈ ਫਰਜ਼ ਬਣਦਾ ਹੈ, ਕੋਈ ਆਪਾਂ ਇਦਾਂ ਦਾ ਸਿਸਟਮ ਕ੍ਰੀਏਟ ਕਰੀਏ, ਬਣਾਈਏ ਵੀ ਉਹ ਖਿਡਾਰੀ ਯਾਰ ਜਿਹੜਾ ਸਾਰਾ ਦਿਨ ਜ਼ੋਰ ਮਾਰ ਗਿਆ, ਉਹਦੇ ਵਾਸਤੇ ਵੀ ਕੋਈ ਨਾ ਕੋਈ ਜਿਹੜਾ ਬੈਸਟ ਪ੍ਰਾਈਜ਼, ਚਾਹੇ ਉਹ ਕੈਸ਼ ਪ੍ਰਾਈਜ਼ ਹੋਵੇ, ਚਾਹੇ ਕੋਈ ਉਹਦਾ ਸਨਮਾਨ ਹੋਵੇ, ਇਹ ਵੀ ਕਰਨਾ ਬਣਦਾ ਹੈ। ਮੇਰੇ ਦਿਲ ਦੀ ਗੱਲ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਬਿਲਕੁਲ ਸਹੀ ਗੱਲ ਕੀਤੀ ਹੈ, 1000% ਗੱਲ ਸਹੀ ਜਿਹੜੀ ਸਾਡੇ ਸੁਖਰਾਜ ਵੀਰ ਨੇ ਕੀਤੀ ਹੈ ਵੀ ਇਹ ਵੀ ਬੜਾ ਜ਼ਰੂਰੀ ਹੈ, ਇਹ ਵੀ ਬੜਾ ਜ਼ਰੂਰੀ ਹੈ। ਜਿੱਥੇ ਬੈਸਟ ਪਲੇਅਰ ਮੇਰੇ ਵੀਰੋ ਕੱਢੇ ਜਾਂਦੇ ਆ, ਇੱਕ ਪਲੇਅਰ ਉਹ ਵੀ ਕੱਢਿਆ ਜਾਣਾ ਚਾਹੀਦਾ ਜਿਹੜਾ ਲੋਕਾਂ ਨੂੰ ਮੇਰੇ ਵੀਰੋ ਲੋਕਾਂ ਦੇ ਦਿਲ ਜਿੱਤਦਾ ਹੈ, ਔਰ ਕਈ ਵਾਰੀ ਬੰਦਾ ਰਹਿ ਜਾਂਦਾ ਨੰਬਰਾਂ ਤੇ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਾਂਗੇ। ਸਾਰੇ ਭਰਾ ਆਓ ਸਾਹਮਣੇ।
ਹਾਂਜੀ, ਤੁਹਾਨੂੰ ਕਿਵੇਂ ਲੱਗੀਆਂ ਗੱਲਾਂ ਇਹ rupinder Jalal ਤੇ ਸੁਖਰਾਜ ਰੋਡੇ ਦੀਆਂ? ਜੋ ਵੀ ਖਿਡਾਰੀ ਸਾਰਾ ਦਿਨ ਜ਼ੋਰ ਮਾਰਦਾ ਤੇ ਉਸ ਲਈ ਫਾਈਨਲ ਦੇ ਵਿੱਚ ਜਾ ਕੇ ਜੇ ਕੋਈ ਇੱਕ ਅੱਧੇ ਨੰਬਰ ਤੋਂ ਰਹਿੰਦਾ ਤਾਂ ਕੁਝ ਨਹੀਂ ਮਿਲਦਾ, ਪਰ ਉਸ ਖਿਡਾਰੀ ਦਾ ਵੀ ਹੌਸਲਾ ਵਧਾਉਣ ਲਈ ਫਾਈਨਲ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਇਨਾਮ ਰੱਖਣਾ ਚਾਹੀਦਾ ਗਾ, ਜੋ ਕਿ ਸਾਰਾ ਦਿਨ ਖਿਡਾਰੀ ਆਪਣੀ ਟੀਮ ਨੂੰ ਜਿਤਾਉਣ ਲਈ ਜ਼ੋਰ ਮਾਰਦਾ ਗਾ। ਰੁਪਿੰਦਰ ਦੋਦੇ ਵਾਲੇ ਨੇ ਵੀ ਉਸ ਦਿਨ ਬਹੁਤ ਜ਼ੋਰ ਲਾਇਆ ਸੀਗਾ। ਬਾਕੀ ਤੁਹਾਨੂੰ ਕੀ ਲੱਗਦਾ, ਇਸ ਤਰ੍ਹਾਂ ਹੋਣਾ ਚਾਹੀਦਾ ਜਾਂ ਨਹੀਂ? ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।